ਸਤਿ ਸ਼੍ਰੀ ਅਕਾਲ ਫਰੈਂਡਸ, ਅੱਜ ਅਸੀਂ ਸਬਜ਼ੀ ਤੋੜ ਰਹੇ ਹਾਂ। ਸਭ ਤੋਂ ਪਹਿਲਾਂ ਆ ਦੇਖੋ, ਮਿਰਚਾਂ ਤੋੜ ਰਹੇ ਹਾਂ ਹਰੀਆਂ, ਤੇ ਇੱਧਰ ਪਾਣੀ ਵੀ ਲਗਾਇਆ ਹੋਇਆ ਹੈ। ਫਰੈਸ਼ ਫਰੈਸ਼ ਮਿਰਚਾਂ ਨੇ, ਤਾਜ਼ੀਆਂ ਤਾਜ਼ੀਆਂ।
ਗਾਹਾਂ ਆ ਜਾਓ ਬੂਟੇ।
ਸ਼ਾਮ ਦਾ ਟਾਈਮ ਹੈ, ਅਸੀਂ ਸੋਚਿਆ ਜਿਹੜੀ ਥੋੜੀ ਸਬਜ਼ੀ ਲੱਗੀ ਆ ਉਹਨਾਂ ਨੂੰ ਤੋੜ ਲਿਆਈਏ। ਹੁਣ ਦੂਸਰੀ ਸਾਈਡ ਆਪਾਂ ਭਿੰਡੀਆਂ ਤੋੜਨ ਜਾ ਰਹੇ ਹਾਂ। ਹੁਣ ਅਸੀਂ ਸ਼ਿਮਲਾ ਮਿਰਚ ਤੋੜਨ ਜਾ ਰਹੇ ਹਾਂ। ਇਹ ਦੇਖੋ, ਸ਼ਿਮਲਾ ਮਿਰਚ ਛੋਟੀਆਂ ਛੋਟੀਆਂ ਬਹੁਤ ਹੀ ਪਿਆਰੀਆਂ ਲੱਗੀਆਂ ਹੋਈਆਂ ਨੇ। ਹਾਂ, ਬਿਲਕੁਲ ਛੋਟੀ ਹੈ।
ਇਹਨੂੰ ਲਾਇਓ ਜੱਟ ਨੂੰ।
ਦੇਖੋ, ਅੱਜ ਇੰਨੀ ਸਬਜ਼ੀ ਆਪਾਂ ਤੋੜ ਕੇ ਲੈ ਕੇ ਆਏ ਹਾਂ, ਬਹੁਤ ਹੀ ਪਿਆਰੀ ਲੱਗ ਰਹੀ ਹੈ। ਆਪਣੀ ਘਰ ਦੀ ਸਬਜ਼ੀ ਦਾ ਬਹੁਤ ਜ਼ਿਆਦਾ ਸੁੱਖ ਹੁੰਦਾ ਹੈ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਪਪੀਤਾ, ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ। ਇੱਧਰ ਦੇਖੋ, ਇਹ ਲੱਗਿਆ ਹੋਇਆ ਹੈ। ਸਾਡੇ ਕਰੇਲੇ ਇੱਧਰ ਦੇਖੋ, ਇਹ ਪਰ ਆਪਾਂ ਅੱਜ ਤੋੜਾਂਗੇ ਨਹੀਂ, ਵੈਸੇ ਤੁਹਾਨੂੰ ਦਿਖਾ ਰਹੇ ਹਾਂ। ਇਹ ਅਜੇ ਛੋਟੇ ਛੋਟੇ ਆ, ਇਹਨਾਂ ਨੂੰ ਥੋੜਾ 1-2 ਦਿਨ ਤੱਕ ਤੋੜਾਂਗੇ। ਇੱਧਰ ਵੇਂਗਣੀ ਲੱਗੀ ਹੋਈ ਹੈ, ਇਹ ਵੀ ਅਜੇ 2-3 ਹੀ ਹੈ। ਇਹ ਅਰਬੀ ਦਾ ਬੂਟਾ ਹੈ, ਇਹਨੂੰ ਅਰਬੀ ਅਜੇ ਲੱਗਣੀ ਹੈ। ਤੇ ਤੁਹਾਨੂੰ ਅੱਜ ਦੀ ਇਹ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਹੈ ਨਾ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਕਿ ਸਾਨੂੰ ਪਤਾ ਚੱਲ ਸਕੇ ਕਿ ਤੁਹਾਨੂੰ ਅੱਜ ਦੀਆਂ ਵੀਡੀਓਜ਼, ਸਾਡੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਅਸੀਂ ਹੋਰ ਵੱਧ ਤੋਂ ਵੱਧ ਵੀਡੀਓਜ਼ ਲੈ ਕੇ ਆਈਏ। Thank you.